ਜਿਹੜਾ ਨਾ ਗੁੰਡਾ ਰਾਜ ਚੱਲਦਾ ਪਿਆ ਇਹਨਾਂ ਦਾ ਜਨਾਨੀਆਂ ਦਾ। 10 ਬਾਅਦ ਤੁਸੀਂ ਸਵੇਰੇ ਆਓ ਕਦੀ ਸਟੇਸ਼ਨ ਤੇ, 6 ਵਜੇ ਤੋਂ ਲੈ ਕੇ ਆ 10 11 ਵਜੇ ਤੱਕ ਇੱਥੇ ਨਾ ਖੜੀਆਂ ਹੁੰਦੀਆਂ ਉਹ, 15-20 ਜਾਣੀਆਂ ਹੁੰਦੀਆਂ, ਇਹਨਾਂ ਦਾ ਪੱਕਾ ਕੰਮ ਹੀ ਰੋਜ਼ ਦਾ ਹੈ।
ਤਾਂ ਉਹਨਾਂ ਨੂੰ ਚੁਕਾਓ। ਇੱਥੇ ਜਿਹੜੇ ਨਸ਼ਾ ਕਰਦੇ ਆ ਸਾਰੇ ਦਿਹਾੜੀ ਇੱਥੇ ਨਸ਼ਾ ਕਰਦੇ ਨੇ। ਸਰਕਾਰ ਦੇ ਨਸ਼ੇ ਦੇ ਵੀ ਪ੍ਰੋਜੈਕਟ ਚੱਲੇ ਨੇ, ਉਹ ਵੀ ਹਾਲੇ ਤੱਕ ਪੂਰੇ ਨਹੀਂ ਹੋਏ। ਸਾਰਾ ਦਿਨ ਇੱਥੇ ਪੁਲਿਸ ਵਾਲੇ ਕੋਲ ਘੁੰਮਦੇ ਹੁੰਦੇ ਨੇ ਜੀ ਤੇ ਸਾਰਾ ਦਿਨ ਇਹਨਾਂ ਦੇ ਨਸ਼ਾ ਕਰਦੇ ਨੇ।
ਛੋਟੇ ਛੋਟੇ ਬੱਚੇ?
ਛੋਟੇ ਛੋਟੇ ਨਿਆਣੇ ਆ ਜੀ, 8-8, 10-10 ਸਾਲ, 15-15 ਸਾਲ ਦੇ ਨਿਆਣੇ ਨੇ ਜੀ।
इधर लंबा पालेंगे, सारा कुछ खो लेंगे उससे एक।
ਲੁੱਟ ਖੋਹ ਵੀ ਕਰਦੇ हैं?
हाँ, लो एक बंदा का होगा ना, चार पांच आएंगे, 10-20 आ जाएंगे, सारे खो लेंगे उसकी जेब में से, मार मार भगा देंगे उसको।
ਨਿੱਕੇ ਨਿੱਕੇ ਬੱਚਿਆਂ ਨਾਲ ਘੁੰਮਦੇ ਹੁੰਦੀ ਹੈ। ਇੱਕ ਬੱਚਾ ਨਾਲ ਹੁੰਦਾ ਛੋਟਾ ਜਿਹਾ, ਉਹ ਨਾਲ ਉਹੀ ਕੰਮ ਕਰਦੇ ਸਾਰੇ ਗੱਲ। ਹੁਣ ਤੇ ਘੁੰਮਦੇ ਰਹਿੰਦੇ ਆ, ਬੱਚੇ ਵਾਲੀ ਜਨਾਨੀਆਂ ਬਹੁਤ ਆਉਂਦੀਆਂ ਨੇ।
ਦੂਜੇ ਆਂਦੇ ਆ ਇੱਥੇ, ਪੰਜ ਛੇ ਬੰਦੇ ਆਂਦੇ ਆ, ਬੱਚੇ ਆਪ ਬਹਿ ਜਾਂਦੇ ਸਾਈਡ ਤੇ, ਬੱਚਿਆਂ ਨੂੰ ਅੰਦਰ ਬਾਜ਼ਾਰ 'ਚ ਛੱਡ ਦਿੰਦੇ।
ਅੱਛਾ, ਆਪ ਬਾਜ਼ਾਰ 'ਚ ਛੱਡ ਕੇ ਨਿਕਲ ਜਾਂਦੇ?
ਆਪ ਸਾਈਡ ਤੇ ਬਹਿ ਜਾਂਦੇ ਆ ਜੀ ਤੇ ਬੱਚਿਆਂ ਕੋਲ ਪੈਸੇ ਇਕੱਠੇ ਕਰਕੇ ਸ਼ਾਮ ਨੂੰ ਨਿਕਲ ਜਾਂਦੇ ਆ।
ਪ੍ਰਦੇਸ਼ ਤੋਂ ਆਏ ਹੁੰਦੇ, ਜਿਨ੍ਹਾਂ ਨੇ ਜਾਣਾ ਹੁੰਦਾ, ਉਹਨਾਂ ਨੂੰ ਧੱਕੇ ਨਾਲ ਉਹਨਾਂ ਦੀ ਜੇਬਾਂ 'ਚੋਂ ਪੈਸੇ ਕੱਢਦੀਆਂ। ਜੇ ਉਹ ਨਹੀਂ ਪੈਸੇ ਕੱਢਦੇ ਹੈਗੇ, ਨਹੀਂ ਪੈਸੇ ਦਿੰਦੇ, ਤਾਂ ਉਹਨਾਂ ਨੂੰ ਕੁੱਟਦੀਆਂ ਵੀ ਆ।
ਜਿਹੜੇ ਪਹਿਲੇ ਇਹ ਹੈਗੇ, ਪਹਿਲੇ ਇਹਨਾਂ ਨੂੰ ਨਸ਼ਾ ਤੋਂ ਛੁਡਾਓ ਨਾ, ਫਿਰ ਭਿਖਾਰੀਆਂ ਤੋਂ ਭਿਖਾਰੀ ਇਹ ਨਸ਼ੇੜੀ ਬਣ ਜਾਂਦੇ ਨੇ। ਅੱਗੇ ਜਾ ਕੇ ਇਹੀ ਸਾਰੇ ਅਪਰਾਧ ਕਰਦੇ ਨੇ ਇੱਥੇ। ਸ਼ਾਮ ਨੂੰ ਤੁਸੀਂ 12, ਰਾਤੀ 12 ਵਜੇ ਤੋਂ ਬਾਅਦ ਤੁਸੀਂ ਲੰਘ ਕੇ ਦਿਖਾ ਦਿਓ ਇਕੱਲਾ ਬੰਦਾ।
ਕਾਫੀ ਬੱਚੇ ਆਂਦੇ ਆ, ਅੰਦਰ ਭੇਜ ਦਿੰਦੇ ਆ, ਮੰਗਦੇ ਆ ਜੀ, ਆਪ ਇੱਧਰ ਇੱਧਰ ਬਹਿ ਜਾਂਦੇ ਆ।
ਆਪ ਨਹੀਂ ਹੁਣ ਨਾਲ ਰਹਿੰਦੇ?
ਹਾਂਜੀ, ਆਪ ਨਾ ਘੱਟ ਹੀ ਰਹਿੰਦੇ, ਬੱਚਿਆਂ ਕੋਲ ਜ਼ਿਆਦਾ ਦੇਖ ਕੇ ਅਗਲਾ ਕਹਿੰਦਾ ਛੋਟਾ ਬੱਚਾ ਦੇ ਦਈਏ ਚਲੋ।
ਪੰਜਾਬ ਸਰਕਾਰ ਵੱਲੋਂ ਜੀਵਨ ਜੋਤ ਪ੍ਰੋਜੈਕਟ 2.0 Launch ਕਰ ਦਿੱਤਾ ਗਿਆ ਹੈਗਾ, ਜਿੱਥੇ ਪੰਜਾਬ ਭਰ ਦੇ ਸਾਰੇ ਡੀਸੀ ਸਾਹਿਬਾਨਾਂ ਨੂੰ ਇੱਕ ਲੈਟਰ ਜਾਰੀ ਕੀਤੀ ਗਈ ਹੈਗੀ ਹੈ ਕਿ ਜਿੰਨੇ ਵੀ ਪਬਲਿਕ ਪਲੇਸਿਸ ਹੈਗੇ ਨੇ, ਉੱਥੋਂ ਜਿੰਨੇ ਭਿਖਾਰੀ ਜਿਹੜੇ ਨੇ, ਅਗਰ ਉਹਨਾਂ ਦੇ ਨਾਲ ਬੱਚੇ ਮੌਜੂਦ ਹੈ ਤਾਂ ਉਹਨਾਂ ਨੂੰ ਰਿਕਵਰ ਕੀਤਾ ਜਾਵੇ, ਉਹਨਾਂ ਦੇ ਡੀਐਨਏ ਟੈਸਟ ਕਰਵਾਏ ਜਾਣ ਔਰ ਨਾਲ ਹੀ ਇਹ ਵੀ ਜਿਹੜਾ ਸੁਨਿਸ਼ਚਿਤ ਕੀਤਾ ਜਾਵੇ, ਇਹ ਵੀ ਦੇਖਿਆ ਜਾਵੇ ਕਿ ਜਿਹੜੇ ਛੋਟੇ ਬੱਚੇ ਭਿਖਾਰੀਆਂ ਦੇ ਨਾਲ ਮੌਜੂਦ ਨੇ, ਕਿ ਉਹਨਾਂ ਦੀ ਆਪਣੀ ਸੰਤਾਨ ਨੇ, ਚਾਹੇ ਉਹ ਆਪਣੀ ਸੰਤਾਨ ਨੇ ਜਾਂ ਫਿਰ ਡੀਐਨਏ ਟੈਸਟ ਦੀ ਰਿਪੋਰਟ ਤੋਂ ਬਾਅਦ ਇਹ ਪਤਾ ਚੱਲੇ ਕਿ ਇਹ ਚੋਰੀ ਕੀਤਾ ਹੋਇਆ ਬੱਚਾ ਹੈ ਜਾਂ ਉਹਨਾਂ ਦੇ ਨਾਲ ਇਸ ਦਾ ਕੋਈ ਵੀ ਸਬੰਧ ਨਹੀਂ ਹੈ, ਤਾਂ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਜਾਏਗਾ। ਅੰਮ੍ਰਿਤਸਰ ਦੇ ਵਿੱਚ ਇੱਕ ਪਹਿਲਾ ਮਾਮਲਾ ਜਿਹੜਾ ਹੈ ਦਰਜ ਹੋ ਚੁੱਕਾ ਹੈਗਾ, ਜਿੱਥੇ ਇੱਕ ਭਿਖਾਰੀ ਔਰਤ ਨਿਰਮਲਾ ਦੇ ਉੱਤੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਕਾਰਨ ਸੀਗਾ ਕਿ ਉਸ ਵੱਲੋਂ ਇੱਕ ਮਾਸੂਮ ਛੋਟੇ ਬੱਚੇ ਨੂੰ ਗੋਦ ਵਿੱਚ ਚੱਕ ਕੇ ਭੀਖ ਮੰਗਾਈ ਜਾ ਰਹੀ ਸੀ। ਇਸੇ ਤਰ੍ਹਾਂ ਦੀ ਸ਼ੁਰੂਆਤ ਪਹਿਲਾਂ ਪੰਜ ਜ਼ਿਲ੍ਹਿਆਂ ਦੇ ਵਿੱਚ, ਹੁਣ ਪੂਰੇ ਪੰਜਾਬ ਭਰ ਦੇ ਵਿੱਚ ਕਰ ਦਿੱਤੀ ਗਈ ਹੈ। ਲੇਕਿਨ ਹਲੇ ਵੀ ਸੂਰਤ ਹਾਲ ਉਹੀ ਹੈ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਰੇਲਵੇ ਸਟੇਸ਼ਨ ਦੀਆਂ, ਜਿੱਥੇ ਹਲੇ ਵੀ ਕਈ ਭਿਖਾਰੀ ਮੌਜੂਦ ਹੈ ਜਿਨ੍ਹਾਂ ਨੇ ਆਪਣੀ ਗੋਦੀ ਦੇ ਵਿੱਚ ਬੱਚੇ ਚੱਕੇ ਹੋਏ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਛੋਟੇ-ਛੋਟੇ ਬੱਚਿਆਂ ਨੂੰ ਆਪਣੀ ਗੋਦ ਦੇ ਵਿੱਚ ਚੱਕ ਕੇ ਇਹ ਲੋਕ ਭੀਖ ਮੰਗਦੇ ਨੇ। ਜੀਵਨ ਜੋਤ ਪ੍ਰੋਜੈਕਟ ਦੇ ਵਿੱਚ ਕੱਲੇ ਪਬਲਿਕ ਪਲੇਸਿਸ ਹੀ ਨਹੀਂ ਆਣਗੇ, ਕੋਈ ਜਿੰਨੀਆਂ ਸਾਰਵਜਨਿਕ ਜਗ੍ਹਾ ਨੇ ਉਹੀ ਨਹੀਂ ਹੋਣਗੀਆਂ। ਤੁਸੀਂ ਕਿਤੇ ਵੀ ਜਿਹੜਾ ਬੱਚਿਆਂ ਨੂੰ ਦੇਖੋ, ਅਗਰ ਉਹਨਾਂ ਤੋਂ ਬਾਲ ਮਜ਼ਦੂਰੀ ਕਰਵਾਈ ਜਾਂਦੀ ਹੈ ਤਾਂ ਉਹਨਾਂ ਦੇ ਵੀ ਡੀਐਨਏ ਟੈਸਟ ਹੋਣਗੇ ਔਰ ਜਦੋਂ ਤੱਕ ਇਹ ਟੈਸਟ ਕੰਪਲੀਟ ਨਹੀਂ ਹੋ ਜਾਂਦੇ, ਉਦੋਂ ਤੱਕ ਬੱਚੇ ਨੂੰ ਬਾਲ ਸੁਧਾਰ ਗ੍ਰਹਿ ਦੇ ਵਿੱਚ ਰੱਖਿਆ ਜਾਏਗਾ। ਔਰ ਬਾਲ ਗ੍ਰਹਿ ਜਿਹੜਾ ਸੁਧਾਰ ਗ੍ਰਹਿ ਹੈਗਾ, ਉਹਦੇ ਵਿੱਚ ਬੱਚਿਆਂ ਦੀ ਸ਼ਨਾਖਤ ਹੋਏਗੀ, ਉਹਨਾਂ ਦੇ ਰਹਿਣ ਦਾ ਇੰਤਜ਼ਾਮ ਕੀਤਾ ਜਾਏਗਾ। ਲੇਕਿਨ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜ਼ਿਆਦਾਤਰ ਜਿੱਦਾਂ ਇਹ ਨੈਕਸਸ ਚੱਲਦਾ ਹੈ, ਜਿਸ ਤਰ੍ਹਾਂ ਇਹ ਨੈਕਸਸ ਚੱਲਦਾ ਹੈਗਾ, ਜਾਣਕਾਰੀ ਜਿਹੜੀ ਹੈ ਲਗਾਤਾਰ ਪਹੁੰਚ ਜਾਂਦੀ ਹੈ, ਕਿਉਂਕਿ ਇੱਕ ਬਹੁਤ ਬੜਾ ਨੈਕਸਸ ਹੈ ਇਹ। ਡੀਐਨਏ ਟੈਸਟ ਕਰਵਾਉਣ ਲਈ ਜਿਹੜੀ ਗੱਲ ਆਖੀ ਗਈ ਹੈ, ਉਹਦੇ ਲਈ ਬੱਚਿਆਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਕਿ ਪੰਜਾਬ ਸਰਕਾਰ ਇੱਕ ਐਨਜੀਓਜ਼ ਦੇ ਨਾਲ ਜਿਹੜਾ ਹੈਗਾ ਮਿਲ ਕੇ ਇਸ ਕੰਮ ਨੂੰ ਅੰਜਾਮ ਦੇਗੀ ਜਾਂ ਫਿਰ ਜਿਹੜੀ ਪੰਜਾਬ ਗਵਰਨਮੈਂਟ ਐਸਐਮਓ, ਸੀਐਮਓਸ ਦੀ ਡਿਊਟੀ ਵਗੈਰਾ ਲਗਾਏਗੀ ਕਿ ਬੱਚਿਆਂ ਨੂੰ ਜਿਹੜਾ ਉੱਥੋਂ ਰਿਕਵਰ ਕੀਤਾ ਜਾਵੇ, ਬਾਲ ਗ੍ਰਹਿ ਸੁਧਾਰ ਜਿਹੜਾ ਹੈਗਾ ਉੱਥੇ ਭੇਜਿਆ ਜਾਵੇ, ਜਾਂ ਫਿਰ ਜਿਹੜੇ ਬੱਚੇ ਨੇ ਐਨਜੀਓਜ਼ ਦੇ ਮਾਧਿਅਮ ਦੇ ਨਾਲ ਜਿਹੜੇ ਨੇ ਇਹਨਾਂ ਨੂੰ ਬਾਲ ਗ੍ਰਹਿ ਸੁਧਾਰ ਘਰ ਭੇਜਿਆ ਜਾਏਗਾ, ਰਿਕਵਰ ਕੀਤਾ ਜਾਏਗਾ, ਡੀਐਨਏ ਕਿਸ ਤਰ੍ਹਾਂ ਕੀਤਾ ਜਾਏਗਾ, ਸਿਵਲ ਸਰਜਨ, ਐਸਐਮਓਜ਼ ਦੀ ਡਿਊਟੀ ਲੱਗੇਗੀ। ਇੱਥੇ ਤਕਰੀਬਨ ਰੇਲਵੇ ਸਟੇਸ਼ਨ ਤੇ ਜਿੱਦਾਂ ਹੀ Ludhiana Live ਦਾ ਕੈਮਰਾ ਪਹੁੰਚਿਆ, ਤੁਸੀਂ ਦੇਖੋ ਸਾਰੇ ਭਿਖਾਰੀ ਤੁਹਾਨੂੰ ਇਸ ਵਕਤ ਗਾਇਬ ਦਿਖਾਈ ਦੇਣਗੇ। ਲੇਕਿਨ ਲਾਈਵ ਤਸਵੀਰਾਂ 'ਚ ਅਸੀਂ ਤੁਹਾਨੂੰ ਦਿਖਾਇਆ ਹੈ ਕਿ ਕਿਸ ਤਰ੍ਹਾਂ ਛੋਟੇ-ਛੋਟੇ ਬੱਚਿਆਂ ਤੋਂ ਭੀਖ ਮੰਗਵਾਈ ਜਾਂਦੀ ਹੈਗੀ ਹੈ। ਇੱਥੇ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਕਿ ਕਿੰਨੀ ਕੁ ਦਿੱਕਤ ਆਉਂਦੀ ਹੈ ਔਰ ਕਿੰਨੇ ਕੁ ਭਿਖਾਰੀ ਇੱਥੇ ਰੋਜ਼ ਦਿਖਾਈ ਦਿੰਦੇ ਨੇ। ਸਰ, ਲਗਾਤਾਰ ਇੱਥੇ ਛੋਟੇ-ਛੋਟੇ ਬੱਚਿਆਂ ਨੂੰ ਗੋਦ 'ਚ ਚੱਕ ਕੇ ਜਨਾਨੀਆਂ ਭੀਖ ਮੰਗਵਾਉਂਦੀਆਂ ਨੇ ਔਰ ਹੁਣ ਪੰਜਾਬ ਸਰਕਾਰ ਨੇ ਇੱਕ ਪ੍ਰੋਜੈਕਟ Launch ਕੀਤਾ ਜੀਵਨ ਜੋਤ, ਜੀਵਨ ਜੋਤ 2.0, ਜਿਹਦੇ ਵਿੱਚ ਇਹਨਾਂ ਦੇ ਡੀਐਨਏ ਟੈਸਟ ਕੀਤੇ ਜਾਣਗੇ, ਪਤਾ ਚੱਲੇਗਾ ਕਿ ਬੱਚੇ ਇਹਨਾਂ ਦੇ ਆ ਜਾਂ ਚੋਰੀ ਕਰਕੇ ਲਿਆਂਦੇ ਆ। ਇੱਥੇ ਜਿੱਦਾਂ ਹੀ ਅਸੀਂ ਪਹੁੰਚੇ, ਬਹੁਤ ਸਾਰੀਆਂ ਲੇਡੀ ਸੀਗੀਆਂ, ਹੁਣ ਸਭ ਗਾਇਬ ਦਿਖਾਈ ਦੇ ਰਹੇ ਆ। ਕੀ ਅਕਸਰ ਇੱਥੇ ਭੀਖ ਮੰਗਾਈ ਜਾਂਦੀ ਹੈ?
ਭੀਖ ਨਹੀਂ ਮੰਗਦੀਆਂ ਹੈਗੀਆਂ, ਉਹ ਤਾਂ ਲੁੱਟ ਖੋਹ ਕਰਦੀਆਂ, ਲੁੱਟ ਖੋਹ ਕਰਦੀਆਂ ਹੈਗੀਆਂ। ਜਿਹੜੇ ਇੱਥੋਂ ਭਈਏ ਜਿਨ੍ਹਾਂ ਨੇ ਮਤਲਬ ਪ੍ਰਦੇਸ਼ ਤੋਂ ਆਏ ਹੁੰਦੇ, ਜਿਨ੍ਹਾਂ ਨੇ ਜਾਣਾ ਹੁੰਦਾ, ਉਹਨਾਂ ਨੂੰ ਧੱਕੇ ਨਾਲ ਉਹਨਾਂ ਦੀ ਜੇਬਾਂ 'ਚੋਂ ਪੈਸੇ ਕੱਢਦੀਆਂ। ਜੇ ਉਹ ਨਹੀਂ ਪੈਸੇ ਕੱਢਦੇ ਹੈਗੇ, ਨਹੀਂ ਪੈਸੇ ਦਿੰਦੇ, ਤਾਂ ਉਹਨਾਂ ਨੂੰ ਕੁੱਟਦੀਆਂ ਵੀ ਆ ਰਲ ਕੇ ਇਕੱਠੀਆਂ ਸਾਰੀਆਂ। ਇੱਥੇ ਤਾਂ ਬਿਲਕੁਲ ਜਿਹੜਾ ਨਾ ਗੁੰਡਾ ਰਾਜ ਚੱਲਦਾ ਪਿਆ ਇਹਨਾਂ ਦਾ, ਜਨਾਨੀਆਂ ਦਾ। 10 ਬਾਅਦ ਤੁਸੀਂ ਸਵੇਰੇ ਆਓ ਕਦੀ ਸਟੇਸ਼ਨ ਤੇ, 6 ਵਜੇ ਤੋਂ ਲੈ ਕੇ ਆ 10 11 ਵਜੇ ਤੱਕ ਇੱਥੇ ਨਾ ਖੜੀਆਂ ਹੁੰਦੀਆਂ ਉਹ, 15-20 ਜਾਣੀਆਂ ਹੁੰਦੀਆਂ, ਇਹਨਾਂ ਦਾ ਪੱਕਾ ਕੰਮ ਹੀ ਰੋਜ਼ ਦਾ ਹੈਗਾ।
ਯਾਨੀ ਕਿ ਪੂਰਾ ਇੱਕ ਗਰੋਹ, ਇੱਕ ਨੈਕਸਸ ਕੰਮ ਕਰਦਾ।
ਹਾਂ ਹਾਂ, ਬਿਲਕੁਲ ਬਿਲਕੁਲ, ਗੈਂਗ ਹੈਗਾ। ਤਾਂ ਫੜਦੀਆਂ ਬੰਦੇ ਨੂੰ, ਕੁੱਟਦੀਆਂ ਵੀ ਆ ਜਿਹੜਾ ਪੈਸੇ ਨਹੀਂ ਦਿੰਦਾ ਭਈਆਂ ਨੂੰ। ਭਈਆਂ ਨੂੰ ਹੁਣ ਜਲਦੀ ਹੁੰਦੀ ਜਾਣ ਦੀ, ਆਪਣੇ ਹਾਂ, ਰੋਕ ਲੈਂਦੀਆਂ, ਜ਼ਬਰਦਸਤੀ ਖੜਦੀਆਂ ਨਹੀਂ ਕਰਦੇ, ਕਾਲਰ ਫੜਦੀਆਂ।
ਉਹਨਾਂ ਨੂੰ ਰੋਕ ਲੈਂਦੀਆਂ ਯਾਨੀ
ਕੋਈ ਕਹੇ ਜੇ ਮਾੜਾ ਮੋਟਾ ਕੋਈ ਬੋਲੇ ਤਾਂ ਉਹਨੂੰ ਇਕੱਠੀਆਂ ਕੁੱਟਦੀਆਂ ਫਿਰ ਸਾਰੀਆਂ।
ਜੇ ਉਹ ਕਹਿੰਦਾ ਟੁੱਟੇ ਪੈਸੇ ਆ ਨਹੀਂ, ਮੈਂ ਪਰਚੀਆਂ ਦਿੰਨੀ ਆ, ਪਰਚੀਆਂ ਦੇਣ ਦੇ ਬਜਾਏ ਪੈਸੇ ਫੜ ਲੈਂਦੀ ਆ, ਮੁੜ ਕੇ 10-20 ਵਾਪਸ ਦੇ ਦਿੰਦੀ ਆ, ਬਾਕੀ ਸਾ ਲੈ ਕੇ ਭੱਜ ਜਾਂਦੀ ਆ।
ਹਾਂ,
ਅੱਛਾ, ਜਿਹੜੇ ਗੋਦ 'ਚ ਬੱਚੇ ਚੱਕੇ ਹੁੰਦੇ ਆ ਇਹਨਾਂ ਦੇ, ਉਹ
ਉਹ ਹੋਰ ਲੱਕਾ, ਉਹ ਤਾਂ ਮੰਗਣ ਵਾਲੀਆਂ ਦੂਜੀਆਂ ਆਂਦੀਆਂ ਨਾ, ਉਹ ਤਾਂ ਉਹ ਜੇ ਮੰਗਣ ਵਾਲੀਆਂ ਆਂਦੀਆਂ, ਉਹ ਤਾਂ ਮੰਗ ਕੇ ਆਪਣਾ ਨਿਕਲ ਜਾਂਦੀਆਂ ਅੱਗੇ ਅੱਗੇ।
ਉਹ ਜੇਬ ਕਤਰੀਆਂ ਵੀ ਹੁੰਦੀ, ਉਹ ਜੇਬ ਕਤਰੀਆਂ ਹੁੰਦੀਆਂ ਜਿਹੜੇ ਨਾ
ਅੱਛਾ, ਜਿਹੜਾ ਪੰਜਾਬ ਸਰਕਾਰ
ਇਹਨਾਂ ਦਾ ਜਿਹੜੇ ਆ ਇਹ ਗਰੁੱਪ ਹੈਗਾ, ਉਹ ਇੱਥੇ ਹੀ ਸਿਰਫ ਰਹਿੰਦੀਆਂ ਆ। ਉਹ ਟੈਂਪੂ ਵਾਲੇ ਜਿਹੜੇ ਹੁਣ ਭਈਏ ਬੂਈਏ ਆਉਂਦੇ ਆ ਰੋਜ਼, ਜਿਹਨਾਂ ਨੇ ਟ੍ਰੇਨ ਫੜਨੀ ਹੁੰਦੀ ਆ, ਉਹਨਾਂ ਤੋਂ ਫੜ ਫੜ ਕੇ ਉਹਨਾਂ ਕੋਲ ਪੈਸੇ ਲੁੱਟਦੀਆਂ ਉਹ।
ਸਾਰਾ ਕੁਝ ਇੱਥੇ ਖਾਣੇ ਕੁੜੀਆਂ ਤੋਂ।
ਅੱਛਾ, ਜਿਹੜੇ ਹੁਣ ਗਵਰਨਮੈਂਟ ਵੱਲੋਂ ਜਿਹੜਾ ਪ੍ਰੋਜੈਕਟ Launch ਕੀਤਾ ਗਿਆ ਹੈਗਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਸੰਭਵ ਹੋ ਪਾਏਗਾ ਸਾਰਿਆਂ ਦੇ ਡੀਐਨਏ ਟੈਸਟ ਕਰਵਾਉਣਾ? ਡੀਐਨਏ ਟੈਸਟ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਬਾਲ ਸੁਧਾਰ ਗ੍ਰਹਿ ਜਿਹੜਾ ਭੇਜਿਆ ਜਾਏਗਾ ਬੱਚਿਆਂ ਨੂੰ?
ਇਹ ਤਾਂ ਹੁਣ ਗੌਰਮੈਂਟ 'ਤੇ ਡਿਪੈਂਡ ਹੋਇਆ ਵੀ ਹੁਣ ਜਿਹੜੀ ਇੰਨੀ ਦੁਨੀਆ ਹੈਗੀ ਆ ਤੇ ਕਰ ਸਕਣਗੇ, ਇੰਨਾ ਹੋ ਸਕੂਗਾ?
ਬਹੁਤ ਮੁਸ਼ਕਲ ਕੰਮ ਹੈ ਇਹ ਤਾਂ ਬਹੁਤ।
ਮੁਸ਼ਕਲ ਹੈ,
ਪਰ ਘੱਟੋ ਘੱਟ ਹਿਊਮਨ ਟ੍ਰੈਫਿਕਿੰਗ ਤੇ ਤਾਂ ਰੋਕ ਲੱਗੇਗੀ ਇਹਦੇ ਨਾਲ।
ਹਾਂ, ਫਰਕ ਤਾਂ ਪਏਗਾ ਹੀ, ਜੇ ਸਖਤੀ ਹੋਊਗੀ ਤਾਂ ਫਰਕ ਪਊਗਾ।
ਫਰਕ ਤਾਂ ਪਾਊ, ਸਖਤੀ ਹੋਊਗੀ ਤਾਂ ਫਰਕ ਪਊਗਾ।
ਜਿਹੜਾ ਐਕਚੁਅਲੀ ਉਹ ਹੁੰਦੀ ਹੈ ਨਾ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਜਿਹੜੀ ਚੋਰੀ ਉਹ ਹੁੰਦੇ, ਜੇ ਚੋਰੀ ਬੱਚੇ, ਉਹ ਕੀ ਕਰਦੀਆਂ, ਜੇ ਆਟੋ 'ਚ ਦੇਖ ਲੈਂਦੀਆਂ ਜਿਹੜਾ ਵਪਾਰੀ ਬੈਠਾ, ਉਹ ਆਟੋ 'ਚ ਬਹਿ ਜਾਂਦੀਆਂ ਤੇ ਉਹਨੂੰ ਮਾੜਾ ਜਿਹਾ ਕਰਕੇ ਤੇ ਉਹਦੇ ਜੇਬਾਂ ਕੱਟਦੀਆਂ ਉਹ। ਐਦਾਂ ਦਾ ਗਰੋਹ ਵੀ ਹੈਗਾ ਲੁਧਿਆਣੇ, ਬਹੁਤ ਗਰੋਹ ਹੈਗੇ। ਸਾਡੇ ਕੋਲ ਅਕਸਰ ਵਪਾਰੀ ਆਉਂਦੇ ਆ, ਆਟੋ 'ਚ ਕਿਸੇ ਦਾ ਕੋਈ ਪੈਸੇ ਚੋਰੀ ਹੋਏ, ਕੁਛ ਹੋ ਗਏ, ਜੇਬ ਕੱਟੀ ਜਾਂਦੀ ਹੈ।
ਯਾਨੀ ਕਿ
ਇੱਕ ਇੱਥੇ ਨਸ਼ਾ ਬਹੁਤ ਵਿਕਦਾ, ਟਿਊਬਾਂ ਪੈਂਚਰਾਂ ਨੂੰ ਲਾਉਣ ਵਾਲੀਆਂ ਟਿਊਬਾਂ ਬਹੁਤ ਵਿਕਦੀਆਂ ਇੱਥੇ।
ਨਸ਼ਾ ਬਹੁਤ ਹੁੰਦਾ।
ਉਹ ਨਿੱਕੇ ਨਿੱਕੇ ਬੱਚੇ, ਛੋਟੀ ਛੋਟੀਆਂ
ਅੱਛਾ,
ਉਹ ਛੋਟੇ ਛੋਟੇ ਬੱਚੇ ਖਰਾਬ ਹੋ ਗਏ।
ਕੁੜੀਆਂ, ਬੱਚੇ ਆ ਸਾਰੇ, ਉਹ ਜਿੰਨੇ ਬੁਰਗ ਬੈਠੇ ਸਾਰੇ ਇਹੀ ਕੰਮ ਕਰਦੇ।
ਉਹ ਸਾਰੇ ਉਹ ਬੈਠੇ ਆ ਨਾ, ਉਹ ਦੇਖੋ ਇਸ ਵੇਲੇ ਦੋ ਹੀ ਆ, ਨਹੀਂ ਤਾਂ ਇੱਥੇ ਕਾਫੀ ਜਣੇ ਬੈਠੇ।
ਇੱਥੇ ਕਾਫੀ ਹੁੰਦੇ ਛੋਟੇ ਛੋਟੇ ਬੱਚੇ, ਛੋਟੀ ਛੋਟੀਆਂ ਕੁੜੀਆਂ ਵੀ ਹੈ।
ਇਹ ਨਸ਼ਾ ਕਰਦੇ।
ਉਹ ਨਸ਼ਾ ਟਿਊਬ ਦੇ ਵਿੱਚ ਨਸ਼ਾ ਉੱਤੇ ਕੱਪੜੇ ਦੇ ਉੱਤੇ ਪਾ ਕੇ ਨਾ ਉਹ ਇੱਦਾਂ ਸੁੰਘਦੀਆਂ ਸੋਲੂਸ਼ਨ।
ਸੁੰਘਦੀਆਂ, ਸੋਲੂਸ਼ਨ ਜਿਹੜਾ ਹੁੰਦਾ ਉਹ ਸੁੰਘਦੀਆਂ।
ਉਹ 18-18 ਰੁਪਏ ਦੀ ਟਿਊਬ ਆ ਤੇ 120-20 ਰੁਪਏ ਦੀ ਵੇਚਦੇ ਪਏ ਆ।
ਤਾਂ ਇਹ ਜਿਹੜੇ ਬੱਚੇ ਨੇ ਜਿੱਦਾਂ ਭੀਖ ਮੰਗਦੇ ਨੇ, ਥੋੜੇ ਜਿਹੇ ਬੜੇ ਹੋ ਜਾਂਦੇ ਨੇ, ਕਿਤੇ ਨਾ ਕਿਤੇ ਨਸ਼ੇ ਦੇ ਆਦੀ ਵੀ ਹੋ ਜਾਂਦੇ ਨੇ। ਜਿਸ ਤਰ੍ਹਾਂ ਦੁਕਾਨਦਾਰ ਦੱਸ ਰਹੇ ਨੇ ਕਿ ਇਹ ਲੋਕ ਕੱਲਾ ਭੀਖ ਮੰਗਦੇ ਨਜ਼ਰ ਨਹੀਂ ਆਉਂਦੇ, ਬਲਕਿ ਜ਼ੁਰਮ ਕਰਦੇ ਹੋਏ, ਕ੍ਰਾਈਮ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਕਿਉਂਕਿ ਲੋਕਾਂ ਦੇ ਨਾਲ ਲੁੱਟ-ਖੋਹ ਕੀਤੀ ਜਾਂਦੀ ਹੈਗੀ ਆ। ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਤੁਸੀਂ ਦੇਖੋ ਕਿ ਇਸ ਵਕਤ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ, ਆਮ ਲੋਕ ਜੋ ਰਾਏ ਰੱਖ ਰਹੇ ਨੇ, ਉਹਨਾਂ ਦਾ ਕਹਿਣਾ ਇਹੀ ਹੈ ਕਿ ਛੋਟੇ-ਛੋਟੇ ਬੱਚੇ ਅਕਸਰ ਇੱਥੇ ਲੁੱਟ-ਖੋਹ ਵੀ ਕਰਦੇ ਨੇ, ਭੀਖ ਵੀ ਮੰਗਦੇ ਨੇ, ਔਰ ਜਿਹੜੇ ਛੋਟੇ-ਛੋਟੇ ਬੱਚਿਆਂ ਦਾ ਅਗਰ ਹੁਣ ਡੀਐਨਏ ਟੈਸਟ ਹੋਏਗਾ ਤਾਂ ਕਿਤੇ ਨਾ ਕਿਤੇ ਹਿਊਮਨ ਟ੍ਰੈਫਿਕਿੰਗ ਤੇ ਵੀ ਰੋਕ ਲੱਗੇਗੀ। ਇਹ ਪੂਰੀ ਮਾਰਕੀਟ ਹੈ ਰੇਲਵੇ ਸਟੇਸ਼ਨ ਦੇ ਕੋਲ, ਜਿੱਥੇ ਇਹਨਾਂ ਨੂੰ ਰੋਜ਼ ਇਹ ਤਸਵੀਰਾਂ ਜਿਹੜੀਆਂ ਨੇ ਦੇਖਣੀਆਂ ਪੈਂਦੀਆਂ ਨੇ। ਪੰਜਾਬ ਸਰਕਾਰ ਨੇ ਇੱਕ ਪ੍ਰੋਜੈਕਟ Launch ਕੀਤਾ ਹੈਗਾ, ਜੀਵਨ ਜੋਤ ਪ੍ਰੋਜੈਕਟ 2.0, ਜਿਹਦੇ ਵਿੱਚ ਜਿਹੜੇ ਆ ਭਿਖਾਰੀ ਬੱਚਿਆਂ ਨੂੰ ਚੱਕ ਕੇ ਭੀਖ ਮੰਗਦੀਆਂ ਨੇ ਜਨਾਨੀਆਂ, ਹੈ ਨਾ, ਇਹਨਾਂ ਦੇ ਸਾਰੇ ਬੱਚਿਆਂ ਦੇ ਡੀਐਨਏ ਟੈਸਟ ਹੋਣਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
सर, बढ़िया शुरू किया, पर यहाँ पर तो कोई है ही नहीं। यहाँ पर तो फिर भी वैसे ही चल रहा है।
ਟੈਸਟ ਦੇ ਕੇ ਕੀ ਕਰਾਉਣਾ ਹੈਗਾ ਤੁਸੀਂ? ਚੱਲ ਪਹਿਲਾਂ ਤਾਂ ਉਹਨਾਂ ਨੂੰ ਚੁਕਾਓ ਇੱਥੇ ਜਿਹੜੇ ਨਸ਼ਾ ਕਰਦੇ ਆ, ਸਾਰੇ ਦਿਹਾੜੀ ਇੱਥੇ ਨਸ਼ਾ ਕਰਦੇ ਨੇ। ਸਰਕਾਰ ਦੇ ਨਸ਼ੇ ਦੇ ਵੀ ਪ੍ਰੋਜੈਕਟ ਚੱਲੇ ਨੇ, ਉਹ ਵੀ ਹਾਲੇ ਤੱਕ ਪੂਰੇ ਨਹੀਂ ਹੋਏ। ਸਾਰਾ ਦਿਨ ਇੱਥੇ ਪੁਲਿਸ ਵਾਲੇ ਕੋਲ ਘੁੰਮਦੇ ਹੁੰਦੇ ਨੇ ਜੀ ਤੇ ਸਾਰਾ ਦਿਨ ਇਹਨਾਂ ਦੇ ਨਸ਼ਾ ਕਰਦੇ ਨੇ।
ਇਹ ਛੋਟੇ ਛੋਟੇ ਬੱਚੇ?
ਛੋਟੇ ਛੋਟੇ ਨਿਆਣੇ ਆ ਜੀ, 8-8, 10-10 ਸਾਲ, 15-15 ਸਾਲ ਦੇ ਨਿਆਣੇ ਨੇ ਜੀ।
ਚਲੋ ਇਹ
ਇਹ ਪ੍ਰੋਜੈਕਟਾਂ ਨੂੰ ਤਾਂ ਇਹ ਜਿਹੜੇ ਪਹਿਲੇ ਇਹ ਹੈਗੇ, ਪਹਿਲੇ ਇਹਨਾਂ ਨੂੰ ਨਸ਼ਾ ਤੋਂ ਛੁਡਾਓ ਨਾ, ਫਿਰ ਭਿਖਾਰੀਆਂ ਤੋਂ ਭਿਖਾਰੀ ਇਹ ਨਸ਼ੋੜੀ ਬਣ ਜਾਂਦੇ ਨੇ, ਅੱਗੇ ਜਾ ਕੇ ਇਹੀ ਸਾਰੇ ਅਪਰਾਧ ਕਰਦੇ ਨੇ ਇੱਥੇ। ਸ਼ਾਮ ਨੂੰ ਤੁਸੀਂ ਰਾਤੀ 12 ਵਜੇ ਤੋਂ ਬਾਅਦ ਇੱਥੇ ਲੰਘ ਕੇ ਦਿਖਾ ਦਿਓ ਇਕੱਲਾ ਬੰਦਾ।
ਬਹੁਤ ਜ਼ਿਆਦਾ ਤਕਲੀਫ ਹੈਗੀ ਹੈ ਇੱਥੇ। ਅੱਛਾ, ਜਿਹੜਾ ਪ੍ਰੋਜੈਕਟ ਹੈ, ਇਹਦੇ ਨਾਲ ਘੱਟੋ ਘੱਟ ਹੁਣ ਰੋਕ ਲੱਗੇਗੀ, ਹਿਊਮਨ ਟ੍ਰੈਫਿਕਿੰਗ ਨਹੀਂ ਹੋਏਗੀ।
सर, अब देखो, जब लगाएंगे उसके बाद ही पता चलेगा सर।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹਦਾ ਕੋਈ ਪ੍ਰੋਜੈਕਟ ਦਾ ਫਾਇਦਾ ਨਹੀਂ ਜੀ, ਇਹੋ ਜਿਹੇ ਪ੍ਰੋਜੈਕਟਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਕਾਰਨ?
ਕਾਰਨ ਡੀਐਨਏ ਟੈਸਟ ਕਰਾ ਕੇ ਕੀ ਕਰਨਗੇ, ਪਹਿਲਾਂ ਮੈਨੂੰ ਦੱਸੋ ਤੁਸੀਂ।
ਪਤਾ ਚੱਲੇਗਾ ਨਾ ਕਿ ਇਹ ਬੱਚਾ ਇਹਦਾ ਹੈ ਜਾਂ ਨਹੀਂ ਹੈ।
ਯਾਰ, ਮੇਰੀ ਗੱਲ ਨਹੀਂ ਸਮਝੇ ਜੀ। ਪਹਿਲਾਂ ਤਾਂ ਜੇ ਤੁਸੀਂ ਇਹ ਨਸ਼ੇੜੀਆਂ ਨੂੰ ਇੱਥੋਂ ਚੁਕਾਓ, ਇਹ ਅੱਧਾ ਅੱਧਾ ਇਹੀ ਕੰਮ ਖਤਮ ਹੋ ਜਾਣਾ, ਜਿਹੜਾ ਇਹਨਾਂ ਨੇ ਕੰਮ ਇੱਥੇ ਖਰਾਬ ਕੀਤਾ ਹੋਇਆ।
ਯਾਨੀ ਕਿ ਇਹਨਾਂ ਦੇ ਵੀ ਪਤਾ ਚੱਲਣਾ ਚਾਹੀਦਾ ਕਿ ਇਹਨਾਂ ਦੇ ਮਾਪੇ ਕੌਣ ਹੈ, ਕਿੱਥੋਂ ਇਹ ਆਏ ਹੈ, ਨਾ? ਬਾਲ ਸੁਧਾਰ ਗ੍ਰਹਿ ਇਹਨਾਂ ਨੂੰ ਵੀ ਭੇਜਿਆ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤਾਂ ਜਿਹੜੇ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਹੈਗਾ ਕਿ ਇੱਥੇ ਬਹੁਤ ਜ਼ਿਆਦਾ ਸ਼ਿਕਾਇਤ ਹੈਗੀ ਹੈ ਇਸ ਚੀਜ਼ ਦੀ ਕਿ 8-8, 10-10 ਸਾਲ ਦੇ ਮਹਿਜ਼ ਜਿਹੜੇ ਬੱਚੇ, ਛੋਟੀ ਛੋਟੀ ਉਮਰਾਂ ਦੇ ਬੱਚੇ ਹੈ, ਉਹ ਨਸ਼ਾ ਕਰਦੇ ਨੇ। ਇੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਇੱਥੇ ਦੋ ਤਿੰਨ ਬੱਚੇ ਬੈਠੇ ਹੈ। ਇਹ ਹਾਲਾਂਕਿ ਬੜੇ ਹੋ ਚੁੱਕੇ, ਇਹਨਾਂ ਨਾਲ ਜਾਣਦੇ ਆ ਕਿ ਕਿਉਂ ਇੱਥੇ ਬੈਠੇ ਆ ਔਰ ਕਾਰਨ ਕੀ ਹੈਗਾ ਔਰ ਕੀ ਇਦਾਂ ਦੀ ਸਮੱਸਿਆ ਇੱਥੇ ਦੇਖਣ ਨੂੰ ਮਿਲਦੀ ਹੈ। ਲੋਕ ਇਹੀ ਸ਼ਿਕਾਇਤ ਕਰ ਰਹੇ ਹੈ ਕਿ ਛੋਟੇ ਛੋਟੇ ਬੱਚੇ ਇੱਥੇ ਨਸ਼ਾ ਕਰਦੇ ਹੈ। ਇਹ ਰੋਡ ਹੈਗੀ ਹੈ ਜਿਹੜੀ ਕਲੌਕ ਟਾਵਰ ਵਾਲੀ ਰੋਡ ਹੈ ਔਰ ਜਿੱਥੇ ਰਿਕਸ਼ਾ ਵਗੈਰਾ ਚੱਲਦੇ ਨੇ। ਰਿਕਸ਼ਾ ਵਾਲਿਆਂ ਨਾਲ ਗੱਲਬਾਤ ਕਰਦੇ ਆ ਕਿਉਂਕਿ ਇਹ ਜ਼ਿਆਦਾਤਰ ਦੇਖਦੇ ਆ ਕਿ ਇੱਥੇ ਭੀਖ ਮੰਗਣ ਵਾਲੇ ਲੋਕ ਜਿਹੜੇ ਨੇ, ਖਾਸ ਕਰਕੇ ਮਹਿਲਾਵਾਂ, ਔਰਤਾਂ, ਜਿਹੜੀਆਂ ਇੱਥੇ ਜਨਾਨੀਆਂ ਭੀਖ ਮੰਗਦੀਆਂ ਨੇ ਬੱਚਿਆਂ ਨੂੰ ਚੱਕ ਕੇ, ਉਹ ਉਹਨਾਂ ਦੇ ਹੁਣ ਡੀਐਨਏ ਟੈਸਟ ਹੋਣਗੇ ਵੀ ਬੱਚੇ ਉਹਨਾਂ ਦੇ ਆ। ਕਿੰਨਾ ਕੁ ਇੱਥੇ ਰਸ਼ ਹੁੰਦਾ, ਕਿੰਨੀਆਂ ਕੁ ਜਨਾਨੀਆਂ ਭੀਖ ਮੰਗਦੀਆਂ?
ਇੱਥੇ ਬਹੁਤ ਰਸ਼ ਹੁੰਦਾ ਜੀ।
ਕਿੰਨੀਆਂ ਕੁ ਹੋਣਗੀਆਂ?
ਹੋਣਗੀਆਂ ਘੱਟੋ ਘੱਟ 100-150 ਹੁੰਦੀ ਜਨਾਨੀ। ਬਹੁਤ ਰਸ਼ ਹੁੰਦਾ ਇੱਥੇ। ਹਾਂ, ਸਟੇਸ਼ਨ ਤੇ ਰਸ਼ ਹੁੰਦਾ।
ਤਾਂ ਕਾਫੀ ਜਨਾਨੀਆਂ ਜਿਹੜੀਆਂ ਨੇ ਇੱਥੇ ਹੁੰਦੀਆਂ ਨੇ, ਮੌਜੂਦ ਹੁੰਦੀਆਂ ਨੇ। ਗੱਲਬਾਤ ਕਰਦੇ ਆ ਕਿ ਕਿੰਨੀਆਂ ਕੁ ਜਨਾਨੀਆਂ ਇੱਥੇ ਆਉਂਦੀਆਂ ਨੇ, ਕਿੰਨੀਆਂ ਕੁ ਜਨਾਨੀਆਂ ਇੱਥੇ ਬੱਚਿਆਂ ਨੂੰ ਆਪਣੀ ਗੋਦੀ ਚੱਕ ਕੇ ਭੀਖ ਮੰਗਾਉਂਦੀਆਂ ਨੇ?
ਬਹੁਤ ਸਾਰੀਆਂ, थोड़ी नहीं, बहुत ਸਾਰੀਆਂ। ਇੰਨੇ के इधर तो खड़े होने की जगह नहीं है अभी।
ये जनानियाँ तो एक नशेखोर जिन्ने है ना, इधर पूरा स्टेशन भरा पड़ा रहता है। इधर तो मेला किसी कोई बंदा आता है ना, उन्होंने इधर लंबा पालेंगे, सारा कुछ खोलेंगे उसे। एक हाँ लो, एक बंदा होगा ना, चार पांच आएंगे, 10-20 आ जाएंगे, सारे खोलेंगे उसके जेब में से, मार मार भगा देंगे उसको।
ਲੁੱਟ ਖੋਹ ਵੀ ਕਰਦੇ ਆ?
ऐसा इधर तो इधर की सरकार ही ऐसी है कि इधर स्टेशन से तो ऐसे बंदे होने नहीं चाहिए।
ਬਿਲਕੁਲ ਪਬਲਿਕ ਪਲੇਸ ਹੈਗਾ ਹੈ। ਇੱਥੇ ਜਿਹੜੇ ਹੁਣ ਬੱਚੇ ਇਹਨਾਂ ਨੇ ਚੱਕਿਆ, ਹੁਣ ਗਵਰਨਮੈਂਟ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੈ ਜੀਵਨ ਜੋਤ, ਜਿਹਦੇ ਨਾਲ ਪਤਾ ਚੱਲੇਗਾ ਕਿ ਇਹ ਬੱਚੇ ਇਹਨਾਂ ਦੇ ਆ ਕਿ ਚੋਰੀ ਕਰਕੇ ਲਿਆਂਦੇ ਆ।
ये तो सब उनको पता होगा कि चोरी करी है कि अपना बच्चा है। ये तो जब अपन उससे पूछेंगे, जानकारी लेंगे, तब पता लगेगा कि इसका है कि चोरी का बच्चा है।
ਅੱਛਾ, ਮੈਂ ਇੱਥੇ ਤਸਵੀਰਾਂ ਦੇਖੀਆਂ, ਅਸੀਂ ਆਪਣੇ ਦਰਸ਼ਕਾਂ ਨੂੰ ਵੀ ਦਿਖਾਈਆਂ, ਮਹਿਜ਼ ਸਾਲ ਜਾਂ ਡੇਢ ਡੇਢ ਸਾਲ ਦੇ ਬੱਚੇ ਜਿਹੜੇ ਗੋਦੀ ਚੱਕੇ ਹੋਏ ਇਹਨਾਂ ਨੇ।
वो उनका काम ही होगा ताई चकते हो, उनका काम होगा ताई चकते हो।
ਤੇ ਕਿੰਨੇ ਕੁ ਲੋਕ ਇੱਥੇ ਲਗਾਤਾਰ ਜਿਹੜੇ ਨੇ ਭੀਖ ਮੰਗਦੇ ਨਜ਼ਰ ਆਉਂਦੇ ਨੇ?
कोई हिसाब ही नहीं सर। हाँ जी, भरा रहता। एक नशाखोर जिन्ना इधर सारे ਇੱਥੇ ਡਰਾਮੋ ਤੇ ਸਾਰੇ ਲਾਈਨ ਸੇ ਬੈਠੇ ਹੀ ਰਹਿੰਦੇ ਆ।
ਤਾਂ ਇਸ ਜਗ੍ਹਾ ਦੇ ਉੱਤੇ ਇਹ ਜਿਹੜੇ ਦੱਸ ਰਹੇ ਨੇ, ਹਾਲਾਂਕਿ ਕੈਮਰਾ ਦੇਖ ਕੇ ਇਹ ਸਾਰੇ ਜਿਹੜੇ ਨੇ ਗਾਇਬ ਹੋ ਚੁੱਕੇ ਨੇ, ਲੇਕਿਨ ਸਭ ਤੋਂ ਵੱਡੀ ਸ਼ਿਕਾਇਤ ਇਸ ਪਬਲਿਕ ਪਲੇਸ ਰੇਲਵੇ ਸਟੇਸ਼ਨ ਤੋਂ ਇਹੀ ਹੈ ਕਿ ਇੱਥੇ ਜਿਹੜਾ ਹੈਗਾ ਇੱਕ ਵੱਡਾ ਗਿਰੋਹ ਜਿਹੜਾ ਹੈਗਾ ਵਰਕ ਕਰਦਾ ਹੈਗਾ, ਜੋ ਕੱਲਾ ਭੀਖ ਹੀ ਨਹੀਂ ਮੰਗਦਾ ਬਲਕਿ ਜੁਰਮ ਨੂੰ ਵੀ ਅੰਜਾਮ ਦਿੰਦਾ ਹੈਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਜਨਾਨੀਆਂ ਛੋਟੇ ਛੋਟੇ ਬੱਚਿਆਂ ਨੂੰ ਚੱਕ ਕੇ ਭੀਖ ਮੰਗਦੀਆਂ ਨੇ?
ਉਹ ਮੈਂ ਨਹੀਂ ਦੇਖੇ, ਇਹਨੂੰ ਪਤਾ ਨਹੀਂ ਬੋਲੇ ਸੀ, ਇਹੀ ਦੱਸ ਰਹੇ ਨੇ ਹੈਗਾ। ਨਿੱਕੇ ਨਿੱਕੇ ਬੱਚਿਆਂ ਨਾਲ ਘੁੰਮਦੇ ਹੁੰਦੀ ਹੈ, ਇੱਕ ਬੱਚਾ ਨਾਲ ਹੁੰਦਾ ਛੋਟਾ ਜਿਹਾ, ਉਹ ਨਾਲ ਉਹੀ ਕੰਮ ਕਰਦੇ ਸਾਰੇ ਗੱਲ। ਹੁਣ ਤਾਂ ਘੁੰਮਦੇ ਰਹਿੰਦੇ ਆ, ਬੱਚਿਆਂ ਵਾਲੀ ਜਨਾਨੀਆਂ ਬਹੁਤ ਆਉਂਦੀਆਂ ਨੇ।
ਅੱਛਾ, ਜਿਹੜਾ ਹੁਣ ਗਵਰਨਮੈਂਟ ਨੇ ਪ੍ਰੋਜੈਕਟ ਸ਼ੁਰੂ ਕਰਤਾ ਕਿ ਇਹਨਾਂ ਦੇ ਨਾ ਡੀਐਨਏ ਟੈਸਟ ਕਰਕੇ ਪਤਾ ਲਗਾਇਆ ਜਾਏਗਾ ਕਿ ਇਹ ਬੱਚੇ ਇਹਨਾਂ ਦੇ ਨੇ ਕਿ ਚੋਰੀ ਕਰਕੇ ਲਿਆਂਦੇ ਹੋਏ ਆ।
ਹਾਂ, ਉਹ ਤਾਂ ਦੇਖਣਾ ਪਊਗਾ ਜੀ ਹਾਂਜੀ, ਨਹੀਂ ਗਲਤ ਆ, ਦੇਖਣਾ ਪਊਗਾ ਉਹਨਾਂ ਨੂੰ ਬੱਚੇ ਕਿੰਨਾ ਦੇ ਕਿੰਨਾ ਦੇ ਨਹੀਂ ਹੈਗੇ।
ਚੰਗੀ ਚੀਜ਼ ਹੈ ਇਹ? ਤੇ ਇਸ ਰਿਪੋਰਟ ਦੇ ਨਾਲ ਘੱਟੋ ਘੱਟ ਇਹ ਜਿਹੜਾ ਹੈਗਾ ਜ਼ਰੂਰ ਹਿਊਮਨ ਟ੍ਰੈਫਿਕਿੰਗ ਤੇ ਵੀ ਰੋਕ ਲੱਗੇਗੀ ਔਰ ਨਾਲ ਹੀ ਭੀਖ ਮੰਗਣ ਤੇ, ਬੈਗਿੰਗ ਦੇ ਉੱਤੇ, ਕ੍ਰਾਈਮ ਦੇ ਉੱਤੇ ਵੀ ਜਿਹੜਾ ਹੈਗਾ ਇਸ ਪ੍ਰੋਜੈਕਟ ਦੇ ਨਾਲ ਰੋਕ ਲੱਗੇਗੀ। ਇੱਥੋਂ ਤੁਸੀਂ ਆਹ ਦੇਖੋ ਕਿ ਭੀਖ ਮੰਗਦੇ ਹੋਏ ਤੁਹਾਨੂੰ ਸਾਫ਼ ਇਹ ਦਿਖਾਈ ਦੇਣਗੇ। ਕਿਉਂ ਭੀਖ ਮੰਗ ਕੇ ਤੁਸੀਂ ਗੁਜ਼ਾਰਾ ਕਰ ਰਹੇ ਹੋ? ਔਰ ਜਿਹੜੀਆਂ ਤੁਹਾਡੇ ਨਾਲ ਲੇਡੀਜ਼ ਸੀਗੀਆਂ ਨਾ, ਛੋਟੇ ਛੋਟੇ ਬੱਚੇ ਚੱਕੇ ਹੋਏ ਸੀਗੇ ਨਾਲ।
ਬੱਚੇ ਵਾਲੇ ਕੋਈ ਨਹੀਂ ਹੈਗੀ, ਬੱਚੇ ਵਾਲੇ ਕੋਈ ਨਹੀਂ ਹੈਗੀ।
ਤੁਹਾਡੇ ਨਾਲ ਸੀਗੀਆਂ ਦੋ ਲੇਡੀਜ਼?
ਮੈਂ ਤਾਂ ਪਾਏ ਜਾਏਗੀ, ਦੇਖ ਲੈ ਭਾਵੇਂ, ਮੈਂ ਤਾਂ ਸਾਰੀ ਦਿਹਾੜੀ ਇੱਥੇ ਰਹਿੰਦੀ ਹੈਗੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਰਹਿੰਦੇ ਹੈਗੇ ਇੱਧਰ ਸਮਰਾਲਾ ਚੌਕ ਬੰਨੇ ਕਲੋਨੀ 'ਚ।
ਤੁਹਾਡੇ ਨਾਲ ਜਿਹੜੀਆਂ ਦੋ ਜਨਾਨੀਆਂ ਜਿਹੜੀਆਂ ਛੋਟਾ ਛੋਟੇ ਬੱਚੇ ਚੱਕ ਕੇ, ਉਹ ਕਿੱਥੇ ਗਈਆਂ?
ਹੂੰ।
12 13 ਹੈ।
ਮੈਨੂੰ ਨਹੀਂ ਪਤਾ,
ਕਿੰਨੀਆਂ ਨੇ?
12 13।
ਚਲੋ 12 13, ਅਸੀਂ ਦੋ ਦੇਖੀਆਂ ਸੀ, ਉਹ ਦੋ ਕਿੱਥੇ ਹੈ?
ਬੰਦੇ ਵੀ ਹੈ।
ਮੈਨੂੰ ਨਹੀਂ ਪਤਾ ਸਰ, ਮੈਂ ਤਾਂ ਆਂਦੀ 8-9 ਵਜੇ ਆਂਦੀ ਹੈਗੀ।
ਇਹ ਸਭ ਨੂੰ ਪਤਾ ਹੈ ਇਕੱਠੀਆਂ।
ਅੱਛਾ, ਉਹ ਜਿਹੜੇ ਬੱਚੇ ਚੱਕ ਕੇ ਤੁਰੀਆਂ ਫਿਰਦੀਆਂ ਸੀਗੀਆਂ, ਹੁਣ ਦੌੜ ਗਈਆਂ, ਉਹ ਉਹਨਾਂ ਦੇ ਬੱਚੇ ਆਪਣੇ ਆ? ਸਹੀ ਦੱਸਿਓ।
ਬੱਚੇ ਤਾਂ ਆਪਣੇ ਹੀ ਹੁੰਦੇ ਹੈਗੇ, ਬੇਗਾਨਾ ਕੌਣ ਦਿੰਦਾ ਹੈਗਾ?
ਨਹੀਂ, ਉਹ ਬੱਚੇ ਉਹਨਾਂ ਦੇ ਆਪਣੇ ਆ
ਬੇਗਾਨਾ ਬੱਚਾ ਕੋਈ ਨਹੀਂ ਹੁੰਦਾ, ਆਪਣੇ ਹੀ ਬੱਚੇ ਹੁੰਦੇ ਹੈਗੇ।
ਤੁਸੀਂ 10 ਮਿੰਟ
ਤਾਂ ਭੀਖ ਮੰਗਵਾਉਂਦੇ ਕਿ ਉਹਨਾਂ ਦਾ ਆਪਣਾ ਹੈ?
ਅਸੀਂ ਕੀ ਕਹਿ ਸਕਦੇ, ਆਪਣੀ ਆਪਣੀ ਸੋਚ ਹੈਗੀ। ਅਸੀਂ ਤਾਂ ਪਾਏ ਜਾਂਗੇ ਤਾਂ ਕਰਕੇ ਘੁੰਮਦੇ ਹੈਗੇ। ਅਸੀਂ ਆਪਣੇ ਕਹਿੰਦੇ ਦੁਨੀਆਦਾਰੀ ਦੀ ਥੋੜੀ ਕਵਾਂਗੇ।
ਅੱਛਾ, ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਜ਼ਿਆਦਾਤਰ ਬੱਚੇ ਚੋਰੀ ਕਰਕੇ ਉਹਨਾਂ ਤੋਂ ਜਾਣਬੁੱਝ ਕੇ ਜਿਹੜੀ ਹੈਗੀ ਹੈ ਭੀਖ ਮੰਗਵਾਈ ਜਾਂਦੀ ਹੈ, ਮਜਬੂਰੀ ਹੁੰਦੀ ਹੈ, ਫਾਇਦਾ ਚੱਕਿਆ ਜਾਂਦਾ ਹੈਗਾ, ਬੱਚਿਆਂ ਨੂੰ ਜਿਹੜਾ ਹੈਗਾ ਡਰਾ ਧਮਕਾ ਕੇ ਭੀਖ ਮੰਗਾਈ ਜਾਂਦੀ ਹੈ। ਤੁਹਾਡੀ ਨਜ਼ਰ 'ਚ ਇੱਦਾਂ ਦਾ ਕੁਝ?
ਅਸੀਂ ਸਾਡੇ ਬੱਚੇ ਨਹੀਂ ਲੈ ਕੇ ਆਂਦੇ, ਸਾਡੇ ਬੱਚੇ ਤਾਂ ਹੈਗੇ ਰੋਟੀ ਰੂਟੀ ਸਕੂਲੇ ਜਾਂਦੇ ਹੈਗੇ।
ਤੁਹਾਨੂੰ ਮੈਂ ਦੱਸਦਾ,
ਅੱਛਾ ਦੇਖੋ, ਮੇਰੀ ਗੱਲ ਸੁਣੋ, ਬੱਚੇ ਤਾਂ ਚੱਕ ਕੇ ਲਿਆਂਦੇ ਜਾਂਦੇ ਨਾ ਭੀਖ ਮੰਗਾਉਣ ਲਈ, ਇਹ ਤਾਂ ਸੱਚ ਹੈ।
ਅਸੀਂ ਤਾਂ ਲੈ ਕੇ ਹੀ ਨਹੀਂ ਆਏਗੇ। ਇੰਨੇ ਸਾਲ, 17-18 ਸਾਲ ਹੋ ਗਏ ਸਾਨੂੰ ਇੱਥੇ ਘੁੰਮਦਿਆਂ ਨੂੰ, 17-18 ਸਾਲ ਹੋ ਗਏ ਸਾਨੂੰ ਘੁੰਮਦੇ, ਅਸੀਂ ਬੱਚਾ ਲੈ ਕੇ ਨਹੀਂ ਆਏਗੇ।
ਮਹਾਰਾਜ ਇਹ ਨਹੀਂ ਮੈਂ ਤੁਹਾਨੂੰ ਦੱਸਦਾ ਬੱਚੇ ਕੌਣ ਚੱਕਦਾ।
ਉਹ ਜਿਹੜੀਆਂ ਦੋ ਜਨਾਨੀਆਂ ਸੀਗੀਆਂ ਉਹ ਕੌਣ ਹੈ, ਉਹ ਕਿੱਥੇ ਦੀਆਂ ਨੇ?
ਅਸੀਂ ਨਹੀਂ ਕਹਿ ਅਗਲਾ, ਅਸੀਂ ਨਹੀਂ ਕਹਿ ਸਕਦੇ ਸਰ, ਭਾਵੇਂ 100 ਚੱਕ
ਤੁਹਾਨੂੰ ਸਭ ਪਤਾ ਹੈ? ਪਤਾ ਤੁਹਾਨੂੰ ਕਿ ਨਹੀਂ ਪਤਾ?
ਸਭ ਪਤਾ, ਇੱਕੋ ਹੀ ਆ ਸਾਡੇ, ਇੱਕੋ ਹੀ ਆ, ਇੱਕੋ ਗਲੀ ਤੋਂ ਲੱਗੇ।
100 ਚਕਾ ਲਓ, ਸਾਨੂੰ ਨਹੀਂ ਪਤਾ ਹੈਗਾ। ਅਸੀਂ ਕਿਉਂ ਕਿਸੇ ਦੀ ਕਹੀਏ? ਸਾਨੂੰ ਸਾਡਾ ਪਤਾ, ਅਸੀਂ ਕਹਿ ਸਕਦੇ ਅਸੀਂ ਸਮਰਾਲਾ ਚੌਕ ਤੋਂ ਆਉਂਦੇ ਹੈਗੇ।
ਇਹ ਬਹੁਤ ਮਹੀਨਾ ਹੋ ਗਿਆ ਹਟ ਗਿਆ।
ਅੱਛਾ, ਜਿਹੜੇ ਬੱਚੇ ਨੇ ਹੁਣ ਉਹਨਾਂ ਦੇ ਡੀਐਨਏ ਟੈਸਟ ਪਤਾ ਤੁਹਾਨੂੰ ਕੀ ਹੁੰਦਾ? ਇਹਦੀ ਉਸ ਟੈਸਟ ਦੀ ਜਾਂਚ ਜਿਹਦੇ ਨਾਲ ਇਹ ਪਤਾ ਲੱਗੇਗਾ ਕਿ ਇਹ ਬੱਚਾ ਉਹਦਾ ਆਪਣਾ ਹੈ ਕਿ ਉਹਦਾ ਨਹੀਂ ਹੈ। ਅਗਰ ਉਹਦਾ ਆਪਣਾ ਹੋਏਗਾ
ਉਹਨਾਂ ਨੂੰ ਪੁੱਛੋ ਫਿਰ, ਸਾਨੂੰ ਕੀ ਪੁੱਛਦੇ ਹੈਗੇ?
ਨਹੀਂ, ਇਹ ਟੈਸਟ ਠੀਕ ਆ, ਹੋਣਾ ਚਾਹੀਦਾ। ਜਾਣ ਪਹਿਚਾਣ ਕਰਕੇ ਬੱਚੇ ਨੂੰ, ਛੋਟੇ ਬੱਚੇ ਨੂੰ ਭੀਖ ਨਹੀਂ ਮੰਗਵਾਉਣੀ ਚਾਹੀਦੀ, ਚਾਹੇ ਉਹਦਾ ਆਪਣਾ ਹੀ ਬੱਚਾ ਕਿਉਂ ਨਾ ਹੋਵੇ।
ਸਹੀ ਗੱਲ ਹੈਗੀ ਆ, ਤੁਹਾਡੀ ਗੱਲ ਮੰਨ ਸਕਦੇ ਹੈਗੇ ਅਸੀਂ ਵੀ ਬੱਚਾ ਗੋਦੀ ਚੱਕੇ ਨਹੀਂ ਭੀਖ ਮੰਗਾਣੀ ਚਾਹੀਦੀ। ਸਹੀ ਗੱਲ ਹੈਗੀ, ਅਸੀਂ ਕਿਹੜੇ ਤੁਹਾਨੂੰ ਮਨਾ ਥੋੜੇ ਕਹਿੰਦੇ ਹੈਗੇ।
ਅੱਛਾ, ਇੱਥੇ ਕਿੰਨੀਆਂ ਕੁ ਜਨਾਨੀਆਂ ਨੇ ਜਿਹੜੀਆਂ ਬੱਚੇ ਨੂੰ?
ਆਂਦੇ ਹੈਗੇ ਸਵੇਰੇ ਸਵੇਰੇ, ਸਾਰੇ ਸਵੇਰੇ ਆਉਂਦੀਆਂ ਹੈਗੀਆਂ। ਅਸੀਂ ਤਾਂ ਹੁਣ ਇਸ ਟਾਈਮ ਆਉਂਦੇ 8-9 ਵਜੇ ਆਉਂਦੇ ਹੈਗੇ, 12-1 ਵਜੇ ਤੱਕ ਘੁੰਮ ਕੇ 100-150 ਰੁਪਈਆ ਬਣਦਾ ਚਲੇ ਜਾਂਦੇ। ਇਹ ਦੇਖ ਤੁਹਾਡੇ ਸਾਹਮਣੇ।
ਨਹੀਂ, ਚਲੋ ਤੁਸੀਂ 150 200 ਕਮਾਓ, ਜੋ ਮਰਜ਼ੀ ਕਮਾਓ, ਤਾਂ ਲੋਕਾਂ ਨੂੰ ਦੇਣ ਵਾਲਿਆਂ ਨੂੰ ਚਾਹੀਦਾ, ਲੇਕਿਨ ਜਿਹੜੇ ਬੱਚਿਆਂ ਨੂੰ ਚੱਕ ਕੇ ਭੀਖ ਮੰਗਦੀਆਂ ਨੇ, ਮੈਂ ਉਹਨਾਂ
ਅਸੀਂ ਉਹਨਾਂ ਦੀ ਗਾਰੰਟੀ ਨਹੀਂ ਲੈ ਸਕਦੇ ਸਰ।
ਮੈਂ ਤੁਹਾਨੂੰ ਇੱਕ ਸਵਾਲ ਪੁੱਛਿਆ, ਕਿੰਨੀਆਂ ਜਨਾਨੀਆਂ ਨੇ ਇੱਥੇ? ਸਹੀ
ਹੁੰਦੀਆਂ ਹੋਣਗੀਆਂ, ਬਹੁਤੀਆਂ ਹੁੰਦੀਆਂ ਹੈਗੀਆਂ, ਸਾਰੀਆਂ ਆਉਂਦੀਆਂ ਹੈਗੀਆਂ, ਅਸੀਂ ਕਿਸੇ ਦੀ ਕਾਨੂੰ ਹੋਣਗੀਆਂ 10 15 20, ਜਿੰਨੀਆਂ ਹੋਣਗੀਆਂ ਉਨੀਆਂ ਤਾਂ ਹੋਣਗੀਆਂ,
ਕਿੰਨੀਆਂ ਹੋਣਗੀਆਂ? 10 15 20
ਬੱਸ ਅੱਡੇ ਵੀ ਹੈਗਾ, ਯੂਨੀਅਨ 'ਚ ਵੀ ਹੈਗਾ।
ਅਸੀਂ ਨਹੀਂ ਕਹਿ ਸਕਦੇ।
ਇਹ ਤੁਹਾਨੂੰ ਇਹ ਤਕਰੀਬਨ ਇੱਥੇ ਹੈਗਾ 18
ਕਿੰਨੀਆਂ ਕੁ ਬਾਬਾ ਜੀ ਇੱਥੇ ਆ ਜਾਂਦੀਆਂ ਰੋਜ਼?
ਆ ਹੀ ਜਾਂਦੀਆਂ ਗੇ 10 15
20, ਇਹ 18 ਚਾਰ ਸਵੇਰੇ ਫਿਰਦੀਆਂ, ਇਹ ਗੁਰਦੁਆਰਿਆਂ ਦੇ ਮੂਹਰੇ ਖੜੀਆਂ, ਮੰਦਰਾਂ ਦੇ ਮੂਹਰੇ ਖੜੀਆਂ ਇਹ।
ਕਹਿੰਦੇ ਹੈਗੇ।
ਚਲੋ ਤੁਸੀਂ ਆਪਣੀ ਗੱਲ ਕਰਦੇ ਹੋ, ਲੇਕਿਨ ਪਤਾ ਤੁਹਾਨੂੰ ਵੀ ਹੈ ਕਿ ਉਹ ਜਨਾਨੀਆਂ ਕੌਣ ਨੇ, ਕਿਉਂਕਿ ਕੁਝ ਸਮਾਂ ਪਹਿਲਾਂ ਇਹਨਾਂ ਦੇ ਨਾਲ ਹੀ ਉਹ ਔਰਤਾਂ ਜਿਹੜੀਆਂ ਨੇ ਦਿਖਾਈ ਦਿੱਤੀਆਂ ਸੀਗੀਆਂ। ਹਾਲਾਂਕਿ ਉਰਾ ਪਰਾ ਜ਼ਰੂਰ ਹੋ ਗਿਆ, ਲੱਭ ਲਾਂਗੇ, ਲੇਕਿਨ ਇੰਨਾ ਜ਼ਰੂਰ ਹੈ ਕਿ ਡੀਐਨਏ ਟੈਸਟ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਇਹ ਬੱਚੇ ਉਹਨਾਂ ਦੇ ਨਾਲ ਨਹੀਂ ਰਹਿਣਗੇ। ਅਗਰ ਸਾਬਿਤ ਹੋ ਜਾਂਦਾ ਹੈ ਕਿ ਇਹ ਬੱਚਿਆਂ ਨੂੰ ਗੋਦੀ ਚੱਕ ਕੇ ਭੀਖ ਮੰਗਵਾਉਂਦੀਆਂ ਨੇ, ਤਾਂ ਗਵਰਨਮੈਂਟ ਜਿਹੜਾ ਹੈ ਉਹਨਾਂ ਨੂੰ ਬਾਲ ਸੁਧਾਰ ਗ੍ਰਹਿ ਭੇਜੇਗੀ, ਬੱਚਿਆਂ ਦੀ ਦੇਖਭਾਲ ਕਰੇਗੀ, ਡੀਐਨਏ ਟੈਸਟ ਕਰੇਗੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਡਿਸਾਈਡ ਕੀਤਾ ਜਾਏਗਾ, ਫੈਸਲਾ ਲਿਆ ਜਾਏਗਾ ਕਿ ਉਹਨਾਂ ਨੂੰ ਜਿਹੜਾ ਬੱਚਿਆਂ ਨੂੰ ਉਹਨਾਂ ਦੇ ਮਾਪੇ ਕੋਲ ਸੌਂਪਣਾ ਹੈ ਜਾਂ ਫਿਰ ਉਹਨਾਂ ਨੂੰ ਬਾਲ ਸੁਧਾਰ ਗ੍ਰਹਿ ਦੇ ਵਿੱਚ ਹੀ ਰੱਖੇ ਜਾਣਾ ਹੈ।
ਦੂਜੇ ਆਉਂਦੇ ਆ ਇੱਥੇ, ਪੰਜ ਛੇ ਬੰਦੇ ਆਉਂਦੇ ਆ, ਬੱਚੇ ਆਪ ਬਹਿ ਜਾਂਦੇ ਸਾਈਡ ਤੇ, ਬੱਚਿਆਂ ਨੂੰ ਅੰਦਰ ਬਾਜ਼ਾਰ 'ਚ ਛੱਡ ਦਿੰਦੇ ਆ।
ਅੱਛਾ, ਆਪ ਬਾਜ਼ਾਰ 'ਚ ਛੱਡ ਕੇ ਨਿਕਲ ਜਾਂਦੇ ਆ?
ਆਪ ਸਾਈਡ ਤੇ ਬਹਿ ਜਾਂਦੇ ਆ ਜੀ ਤੇ ਬੱਚਿਆਂ ਕੋਲ ਪੈਸੇ ਇਕੱਠੇ ਕਰਕੇ ਸ਼ਾਮ ਨੂੰ ਨਿਕਲ ਜਾਂਦੇ ਆ।
ਤੇ ਤੁਹਾਨੂੰ ਪਤਾ ਪੰਜਾਬ ਗਵਰਨਮੈਂਟ ਇੱਕ ਪ੍ਰੋਜੈਕਟ ਲੈ ਕੇ ਆਈ ਹੈ, ਜੀਵਨ ਜੋਤ ਪ੍ਰੋਜੈਕਟ ਹੈਗਾ ਹੈ, ਜਿਹਦੇ ਵਿੱਚ ਬੱਚਿਆਂ ਦੇ ਹੁਣ ਡੀਐਨਏ ਟੈਸਟ ਕਰਵਾਏ ਜਾਣਗੇ ਕਿ ਬੱਚੇ ਇਹਨਾਂ ਦੇ ਆਪਣੇ ਆ ਜਾਂ ਚੋਰੀ ਦੇ ਆ।
ਦੱਸੋ ਵਿੱਕੀ ਭਾਈ, ਬੋਲੋ।
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਹ ਪ੍ਰੋਜੈਕਟ ਦੇ ਨਾਲ ਫਰਕ ਪਏਗਾ ਕਿ ਜਿਹੜੇ ਬੱਚੇ ਚੋਰੀ ਹੁੰਦੇ ਆ, ਬਚਾਅ ਹੋਏਗਾ ਉਹਨਾਂ ਦਾ?
ਹਾਂਜੀ, ਪੂਰਾ ਬਚਾਅ ਹੋਊਗਾ ਜੀ।
ਇੱਥੇ ਕਿੰਨੇ ਕੁ ਲੋਕ ਇਦਾਂ ਦੇ ਆਉਂਦੇ ਜਿਹੜੇ ਭੀਖ ਮੰਗਾਉਂਦੇ ਆਪਣੇ ਬੱਚਿਆਂ ਨੂੰ?
ਕਾਫੀ ਬੱਚੇ ਆਉਂਦੇ ਆ, ਅੰਦਰ ਭੇਜ ਦਿੰਦੇ ਆ, ਮੰਗਦੇ ਆ ਜੀ, ਆਪ ਇੱਧਰ ਇੱਧਰ ਬਹਿ ਜਾਂਦੇ ਆ।
ਆਪ ਨਹੀਂ ਹੁਣ ਨਾਲ ਰਹਿੰਦੇ ਹੈ?
ਹਾਂਜੀ, ਆਪ ਨਾ ਘੱਟ ਹੀ ਰਹਿੰਦੇ, ਬੱਚਿਆਂ ਕੋਲ ਫਿਰ ਜ਼ਿਆਦਾ ਦੇਖ ਕੇ ਅਗਲਾ ਕਹਿੰਦਾ ਛੋਟਾ ਬੱਚਾ ਦੇ ਦਈਏ, ਚਲੋ ਆਹ ਚੀਜ਼ ਹੋ ਜਾਂਦੇ ਆ। ਅਗਲੇ ਕਹਿੰਦੇ ਤੁਸੀਂ ਕਿਉਂ ਨਹੀਂ ਕੰਮ ਕਰਦੇ?
Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.